ਚਾਰ ਮਹੀਨੇ ਦੀ ਗੱਭਣ ਆ ਬਾਈ ਵੱਛੀ, ਠੀਕ ਆ।
ਅੱਛਾ,
ਕੋਈ ਵੀਰ ਮੇਰਾ ਲੈਂਦਾ, ਆਨਲਾਈਨ ਲੈਂਦਾ, ਆਫਲਾਈਨ ਲੈਂਦਾ, ਠੀਕ ਆ, ਆਪਦੀ ਚੈੱਕ ਕਰਾ ਕੇ ਗਾਰੰਟੀ ਨਾਲ ਫੇਰ, ਠੀਕ ਆ, ਸਾਨੂੰ ਪੈਸੇ ਪਾਓ, ਠੀਕ ਆ। ਪਹਿਲਾਂ ਚੈੱਕ ਕਰਾਓ, ਫੇਰ ਸਾਨੂੰ ਪੈਸੇ ਦੇਣ ਬੰਦੇ।
ਸੋਹਣੀਆਂ ਯਾਰ ਬਹੁਤ। ਬਾਕੀ
ਬਹੁਤ ਸੋਹਣੀਆਂ ਵੱਛੀਆਂ ਬਾਈ, ਭੋਲੂ ਕਾਕੇ ਹੀ ਇਹਦਾ ਪਤੰਦਰ
ਭੋਲੂ ਇਹਨਾਂ ਦਾ ਕੀ ਫਿਰ ਕੀ ਰੇਟ ਕਰੇਗਾ ਦੋਨਾਂ ਦਾ?
ਮੁੱਲ ਲੱਗਿਆ। ਤੂੰ ਵੱਛੀ ਦਿਖਾ ਬਾਈਆਂ ਨੂੰ ਪਹਿਲਾਂ, ਦੇਖ ਕਿੱਡੀ ਬਰੀਡ ਆ ਵੱਛੀ ਦੀ, ਬੋਦੀ ਵਾਲੀ ਵੱਛੀ ਆ ਬਾਈ।
ਹਾਂ, ਹੈਗੀ ਆ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਆ,
ਇਹ ਤਾਂ ਬਾਈ ਵੱਛੀਆਂ ਦੋਨੇ ਜਿਹੜੀਆਂ ਆਹ ਦੋਨੇ ਵੱਛੀਆਂ ਇਹ ਆਈਆਂ ਵੀ ਫਾਰਮ 'ਚ ਬਾਈ, ਬਕਾਇਦਾ ਆਪਾਂ ਇਹਨਾਂ ਦੀ ਵੀਡੀਓ ਭੇਜ ਦਾਂਗੇ ਬੰਦੇ ਨੇ ਫਾਰਮ
ਸੀ ਨਸਲ ਦੀ ਵੱਛੀ ਆ ਗਈ ਇਹ। ਇਹਦਾ ਕੱਲੀ ਦਾ ਰੇਟ ਵੀ ਕੀ ਕਰਤਾ?
ਕੱਲੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਤੁਹਾਨੂੰ ਨਾ ਇੱਕ ਸਿਰੇ ਦੇ ਨਗੀਨੇ ਦਿਖਾਉਣੇ ਆ। ਜਿਵੇਂ ਆਹ ਪਹਿਲੀਆਂ ਵੱਛੀਆਂ ਮੈਂ ਇਹਨਾਂ ਤੋਂ ਸਟਾਰਟ ਕਰੂੰਗਾ। ਜਮਾ ਆਪਾਂ ਕਹਿ ਦਈਏ ਨਹੀਂ ਬੱਬੂ ਗੋਸ਼ਾ ਵਰਗੀਆਂ ਵੱਛੀਆਂ ਪਈਆਂ ਨੇ। ਤੇ ਇੱਧਰ ਬਾਈਆਂ ਕੋਲੇ ਜੇ ਗੱਲ ਕਰਕੇ ਹੋਰ ਵੀ ਵੱਛੀਆਂ ਵਿੱਚ ਮੈਨੂੰ ਐ ਲੱਗਦਾ ਵੀ ਗੱਬਣਾ ਵੀ ਰਹਿਣਗੀਆਂ ਹਨਾ ਇੱਕ ਦੋ, ਤੇ ਬਾਕੀ ਸਾਰੀਆਂ ਹੀਫਰ ਨੇ। ਆਜੋ ਬਾਈਆਂ ਨਾਲ ਕਰਾਈਏ ਗੱਲਬਾਤ ਤੇ ਸਾਰੀ ਜਾਣਕਾਰੀ ਲੈ ਕੇ ਦਿੰਨੇ ਆ। ਬਾਕੀ ਐਰ ਸ਼ਹਿਰ ਜਰਸੀ ਨਸਲ ਦੀ ਜਿਵੇਂ ਆਹ ਖੜੀ ਆ ਵੱਛੀ ਹਨਾ, ਇਹ ਵੀ ਡਿਟੇਲ ਆਪਾਂ ਸਾਂਝੀ ਕਰਾਂਗੇ। ਬਾਕੀ ਛੋਟੇ ਬੱਚੇ ਆ ਗਏ ਇੱਧਰ, ਆਜੋ ਕਰਾਈਏ ਬਾਈਆਂ ਨਾਲ ਗੱਲਬਾਤ। ਬਾਕੀ ਰੇਟ, ਵੀਡੀਓ ਚੰਗੀ ਲੱਗੀ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਤੇ ਆਪਣਾ ਇਹ ਪਿੰਡ ਕਿੱਥੇ ਰਹਿ ਜਾਂਦਾ?
ਹਾਂਜੀ, ਆ ਨਾਮ ਆ ਜੀ ਰੋਹਨ, ਪਿੰਡ ਪਿੱਥੋਂ, ਜ਼ਿਲ੍ਹਾ ਬਠਿੰਡਾ ਜੀ, ਰਾਮਪੁਰਾ ਫੂਲ ਨੇੜੇ ਆਪਣਾ ਸ਼ਹਿਰ, ਰਾਮਪੁਰਾ ਤੋਂ ਚਾਰ ਕਿਲੋਮੀਟਰ ਆਪਣਾ ਪਿੰਡ ਆ ਵੀਰੇ।
ਠੀਕ ਹੈ ਵੀਰੇ, ਅੱਜ ਵਾਲੀ ਵੀਡੀਓ ਦੇ ਵਿੱਚ ਆਪਣੇ ਕੋਲੇ ਵਾਹਵਾ ਸਾਰੀਆਂ ਵੱਛੀਆਂ ਆਈਆਂ ਹਨਾ, ਤੇ ਇਹ ਚ ਕਿੰਨੀਆਂ ਕੁ ਗੱਭਣਾਂ ਨੇ?
ਹਾਂਜੀ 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 ਵੀਰੇ, ਇੱਕ ਵੱਛੀ ਗੱਭਣ ਆ ਬਾਈ, ਬਾਕੀ ਸਾਰੀਆਂ ਹੀਫਰ ਵੱਛੀਆਂ ਬਾਈ।
ਅੱਛਾ, ਸਾਰੀਆਂ ਹੀਫਰ ਨੇ।
ਹਾਂਜੀ ਹਾਂਜੀ ਬਾਈ, ਆਪਾਂ ਬਾਈ ਗੱਭਣ ਵੱਛੀ ਤੋਂ ਸਟਾਰਟ ਕਰਾਂਗੇ।
ਅੱਛਾ, ਕਿਹੜੇ ਪਾਸੋਂ ਸਟਾਰਟ ਕਰੀਏ? ਅੱਛਾ, ਗੱਭਣ ਵੱਛੀ ਦੀ ਜੇ ਮੈਂ ਗੱਲ ਕਰਾਂ ਵੀਰੇ, ਇਹ ਕੈ ਮਹੀਨਿਆਂ ਦੀ ਗੱਭਣ ਆ ਗਈ?
ਹਾਂਜੀ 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 ਹਾਂਜੀ। ਇਹ ਸਾਢੇ ਚਾਰ ਮਹੀਨੇ ਦੀ ਗੱਭਣ ਆ ਬਾਈ ਵੱਛੀ, ਠੀਕ ਆ।
ਅੱਛਾ,
ਕੋਈ ਵੀਰ ਮੇਰਾ ਲੈਂਦਾ, ਆਨਲਾਈਨ ਲੈਂਦਾ, ਆਫਲਾਈਨ ਲੈਂਦਾ, ਠੀਕ ਆ, ਆਪਦੀ ਚੈੱਕ ਕਰਾ ਕੇ ਗਾਰੰਟੀ ਨਾਲ ਫੇਰ, ਠੀਕ ਆ, ਸਾਨੂੰ ਪੈਸੇ ਪਾਓ, ਠੀਕ ਆ। ਪਹਿਲਾਂ ਚੈੱਕ ਕਰਾਓ, ਫੇਰ ਸਾਨੂੰ ਪੈਸੇ ਦੇਣ ਬੰਦੇ।
ਮੈਂ ਵੀ ਇਹੀ ਗੱਲ ਕਹਿਣਾ ਚਾਹੁੰਦਾ ਮਿੱਤਰੋ, ਇਹਨਾਂ ਨੇ ਸਾਢੇ ਚਾਰ ਮਹੀਨਿਆਂ ਦੀ ਗੱਭਣ ਕਹਿਤੀ, ਕਈ ਦੋ ਮਹੀਨਿਆਂ ਦੀ ਘਰੇ ਜਾ ਕੇ ਦੋ ਮਹੀਨਿਆਂ ਦੀ ਨਿਕਲੇ ਨਾ, ਤਾਂ ਇਹਨਾਂ ਤੇ ਵਿਸ਼ਵਾਸ ਕਰਿਓ, ਇੱਥੇ ਚੈੱਕ ਜ਼ਰੂਰ ਕਰਾ ਕੇ ਲੈ ਕੇ ਜਾਇਓ ਹਨਾ।
ਹਾਂਜੀ ਹਾਂ ਹਾਂ, ਚੈੱਕ ਕਰਾ ਕੇ ਬਾਈ ਆਪਦਾ ਲੈ ਕੇ ਜਾਓ, ਠੀਕ ਆ। ਹਾਂ, ਤਸੱਲੀ ਕਰੋ ਬਾਈ ਆਪਦੀ, ਘਰੇ ਆਓ ਤਸੱਲੀ ਕਰਕੇ ਲੈ ਕੇ ਜਾਓ ਬਾਈ।
ਕਿਉਂ ਅੱਗੇ ਅੱਗੇ ਕਈ ਵਾਰੀ ਬੰਦੇ ਨੂੰ ਇਹਨਾਂ ਨੂੰ ਵੀ ਕੋਈ ਗੱਪ ਮਾਰ ਦਿੰਦਾ ਹੁੰਦਾ, ਇਹਨਾਂ ਦੀ ਕਰਾਈ ਹੋਵੇ ਚਾਹੇ ਨਾ ਕਰਾਈ ਹੋਵੇ, ਉਹਨਾਂ ਤੱਕ ਆਪਾਂ ਸੀਮਤ ਨਹੀਂ ਰਹਿਣਾ। ਬਾਕੀ ਤੁਸੀਂ ਇੱਥੋਂ ਜ਼ਰੂਰ ਚੈੱਕ ਕਰਾਉਣੀ ਆ। ਬਾਕੀ ਝੋਲੀ ਝਾਲੀ ਜਿਹੜੀ ਬਹਿੜ ਦੀ ਹੈਗੀ ਬਹੁਤ ਜ਼ਿਆਦਾ ਚੰਗੀ ਆ, ਥਣ ਵੀ।
ਨਸਲ ਬਰੀਡ ਵਾਲੀ ਵੱਛੀ ਆ ਬਾਈ, ਬਹੁਤ ਚੰਗੀ, ਠੀਕ ਆ। ਬਾਕੀ ਇਹ ਬਾਈ ਦੋ ਦੰਦ ਚੱਕ ਗਈ, ਦੰਦਾਂ ਦਾ ਵੀ ਆਪਾਂ ਦੱਸ ਦਈਏ ਬਾਈਆਂ ਨੂੰ।
ਅੱਛਾ ਅੱਛਾ, ਬਾਕੀ ਲੇਵਾ ਸੋਹਣਾ ਕੱਢੂਗੀ ਹਨਾ।
ਹਾਂਜੀ ਬਾਈ, ਦੋ ਦੇ ਚੱਕ ਗਈ। ਹਾਂਜੀ, ਬਹੁਤ ਸੋਹਣਾ ਅਡਰ ਕੱਢਣਾ ਬਾਈ ਵੱਛੀ ਨੇ, ਠੀਕ ਆ।
ਠੀਕ ਆ। ਬਾਕੀ ਮੈਨੂੰ ਐਂ ਲੱਗਦਾ ਵੀ ਕੱਦ ਕਾਠ ਕਨੀ ਉਹਦਾ ਕੋਈ ਮਾਰ ਹੈ ਨਹੀਂ ਯਾਰ।
ਹਾਂ, ਕੱਦ ਕਾਠ, ਰੰਗ ਪ੍ਰਿੰਟ, ਜਾਨ ਪ੍ਰਿੰਟ ਵਾਲੀ ਆ ਬਾਈ, ਠੀਕ ਆ। ਰੰਗ ਰੁੰਗ ਬੜਾ ਚੰਗਾ ਵੱਛੀ ਦਾ ਬਾਈ।
ਅੱਛਾ, ਜੇ ਇਹਦੇ ਮੈਂ ਹੁਣ ਰੇਟ ਦੀ ਗੱਲ ਕਰਾਂ, ਰੇਟ ਕਿੰਨਾ ਰਹੂਗਾ?
ਹਾਂਜੀ, ਰੇਟ ਬਾਈ ਮੁੱਲ ਮੰਗਾ ਲਾ ਪਚਵੰਜਾ ਮੰਗਾ ਲਾ, ਸੱਠ ਮੰਗਾ ਲਾ, ਠੀਕ ਆ, ਅੜਤਾਲੀ ਹਜ਼ਾਰ ਚੋਂ ਛੋੜ ਹੋਣੀ ਆ ਬਾਈ।
ਠੀਕ ਆ, ਜਿਵੇਂ ਹੁਣ ਇਧਰਲੇ ਪਾਸੇ ਅਗਲਾ ਆ ਗਿਆ ਬੱਚਾ ਹਨਾ।
ਹਾਂਜੀ ਹਾਂ, ਇਹ ਵੀ ਬਾਈ ਬਾਹਲੀ ਬਰੀਡ ਵਾਲੀ ਵੱਛੀ ਆ ਬਾਈ, ਠੀਕ ਆ। ਤੂੰ ਵੱਛੀ ਦਿਖਾ ਬਾਈਆਂ ਨੂੰ ਪਹਿਲਾਂ, ਦੇਖ ਕਿੱਡੀ ਬਰੀਡ ਆ ਵੱਛੀ ਦੀ, ਬੋਦੀ ਵਾਲੀ ਵੱਛੀ ਆ ਬਾਈ।
ਹਾਂ, ਲਓ ਵੀ ਚੈੱਕ ਕਰਿਓ ਮਿੱਤਰੋ ਹਨਾ।
ਦੋ ਦੰਦ ਚੱਕ ਗਈ ਬਾਈ ਵੱਛੀ।
ਅੱਛਾ ਠੀਕ ਆ, ਇਹ ਆਹ ਦੋ ਦੰਦ ਚੱਕ ਗਈ।
ਹਾਂਜੀ ਹਾਂਜੀ ਬਾਈ। ਹਾਂ,
ਬਾਕੀ ਫੋੜ ਛਾਂਗ ਤਾਂ ਨਹੀਂ ਕੋਈ?
ਨਾ ਫੋੜ ਛਾ ਕੇ ਕਿਸੇ ਵੱਛੀ ਦੇ ਨੇ ਬਾਈ, ਬਰੀਡ ਬਰੂਡ ਵਾਈਜ਼ ਵੱਛੀ ਬਾਹਲੀ ਟੌਪ ਆ ਬਾਈ।
ਹਾਂ ਨਹੀਂ, ਵੱਛੀ ਤੇਰੀ ਟੌਪ ਆ ਮਿੱਤਰੋ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿੰਦ ਜਾਨ ਵਾਲੀ ਵੱਛੀ ਆ। ਬਾਕੀ ਐਦੂ ਗਾਹਾਂ ਤੀਜੇ ਨੰਬਰ ਵਾਲੀ ਵੱਛੀ ਬਾਈ, ਇਹ ਦੱਸ ਮੈਨੂੰ ਕਰੇ।
ਹਾਂਜੀ ਬਾਈ, ਠੀਕ ਆ। ਇਹਦਾ ਰੇਟ ਦੱਸ ਦਈਏ ਬਾਈਆਂ ਨੂੰ, ਠੀਕ ਆ। ਇਹਦਾ ਮੁੱਲ ਕਰਾ ਲਾ ਪੈਂਤੀ ਛੱਤੀ, ਬੱਤੀ ਹਜ਼ਾਰ ਦੀ ਦੇਣੀ ਹੈ ਵੱਛੀ ਬਾਈ ਇਹ।
ਬੱਤੀ ਹਜ਼ਾਰ ਦੀ।
ਹਾਂਜੀ ਬਾਈ,
ਠੀਕ ਆ, ਇਹ ਇਹਦੀ ਉਮਰ ਦੀ ਗੱਲ ਕਰੀਏ ਬਾਈ, ਇਹ ਕਿੰਨੀ ਕੁ?
ਉਮਰ ਬਾਈ ਇਹ ਨੌ ਨੌ ਦਸ ਦਸ ਮਹੀਨੇ ਦੀਆਂ ਬੱਚੀਆਂ ਬਾਈ, ਆ ਪੰਜ ਬੱਚੀਆਂ।
ਅੱਛਾ, ਸਾਰੀਆਂ ਖੀਰੀਆਂ ਆ ਗਈਆਂ।
ਹਾਂਜੀ ਬਾਈ, ਖੀਰੀਆਂ ਸਾਰੀਆਂ ਇਹ ਬੱਚੀਆਂ ਬਾਈ, ਸਾਰੀਆਂ ਖੀਰੀਆਂ ਬੱਚੀਆਂ ਬਾਈ।
ਠੀਕ ਆ।
ਹਾਂ ਵੀ ਮੰਨ ਲਾ ਬਾਈ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਨੂੰ ਵੀ ਇੱਕ ਇੱਕ ਗੱਟਾ ਚਾਰ ਕੇ, ਦੋ ਦੋ ਗੱਟੇ ਚਾਰ ਕੇ ਬਾਈ ਹੀਟ ਚ ਆ ਜਾਣਗੀਆਂ ਬੱਚੀਆਂ ਇਹ।
ਹਾਂ, ਆਹ ਬੱਚੀ ਤੁਸੀਂ, ਹਾਂ ਅੱਛਾ, ਮੈਂ ਇੱਕ ਗੱਲ ਦੱਸਾਂ ਵੀ ਇਹ ਪੰਜ ਬੱਚੀਆਂ ਇੰਨੀ ਇੰਨੀ ਉਮਰ ਦੀਆਂ ਆ ਗਈਆਂ ਤੇ ਇਹਨਾਂ ਦਾ ਰੇਟ ਵੀ ਇੱਕੋ ਰਹੂਗਾ?
ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਪੰਜਾਂ ਦਾ ਰੇਟ ਵੀ ਇੱਕੋ ਹੀ ਰਹਿਣਾ ਬਾਈ।
ਠੀਕ ਆ, ਬਣਦੇ ਕਰਾਂ ਆਪਾਂ ਰੇਟ ਬਾਅਦ ਦੇ ਵਿੱਚੋਂ ਕਨਫਰਮ ਕਰਾਂਗੇ ਮਿੱਤਰੋ। ਬਾਕੀ ਇੱਕ ਇਹਨਾਂ ਦੇ ਵਿੱਚੋਂ ਨਾ ਚੰਗੇ ਕੱਦ ਕਾਠ ਵਾਲੀ ਇਹ ਸ਼ਹਿਰ ਬੱਚੀ ਆ ਗਈ ਹੈ ਨਾ ਜਿਵੇਂ, ਤੇ ਆਹ ਦੋ ਬੱਚੇ ਐਚ ਐਫ ਦੇ ਆ ਗਏ, ਇਹ ਵੀ ਬਹੁਤ ਸੋਹਣੀਆਂ ਸੁਨੱਖੀਆਂ। ਆਪਾਂ ਮੈਂ ਤੁਹਾਨੂੰ ਕਹਾਂ ਵੀ ਇਹ ਸੰਢੀਆਂ ਹੋਈਆਂ ਬੱਚੀਆਂ ਨੇ, ਪਲੀਆਂ ਹੋਈਆਂ ਬੱਚੀਆਂ ਨੇ। ਇਹਦਾ ਤੁਸੀਂ ਬਰੀਡ ਬਰੂਡ ਚੈੱਕ ਕਰ ਲਓ ਤੁਸੀਂ, ਠੀਕ ਆ। ਇਹ ਆਹ ਬੱਚੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਆ।
ਇਹ ਤਾਂ ਬਾਈ ਬੱਚੀਆਂ ਦੋਨੇ ਜਿਹੜੀਆਂ ਆਹ ਦੋਨੇ ਬੱਚੀਆਂ ਇਹ ਆਈਆਂ ਵੀ ਫਾਰਮ 'ਚ ਬਾਈ, ਬਕਾਇਦਾ ਆਪਾਂ ਇਹਨਾਂ ਦੀ ਵੀਡੀਓ ਭੇਜ ਦਾਂਗੇ ਬੰਦੇ ਨੇ ਫਾਰਮ ਦੀ।
ਅੱਛਾ, ਫਾਰਮ ਦੇ ਵਿੱਚੋਂ ਜਿੱਥੋਂ ਤੁਸੀਂ ਨਹੀਂ, ਅਗਲਾ ਕਹਿ ਦਿੰਦਾ ਹੈਗਾ ਵੀ ਤੁਸੀਂ ਤਾਂ ਇੱਥੋਂ ਲੈਤੀਆਂ ਸੀ, ਉਹ ਫਾਰਮ ਦੀ ਵੀਡੀਓ।
ਹਾਂ ਹਾਂ, ਜਿਹੜੀ ਬਾਈ ਚੀਜ਼ ਹੋਊਗੀ ਆਪਾਂ ਉਹੀ ਕਹਾਂਗੇ ਬਾਈ, ਜਿਹੜੀ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਆਪਾਂ ਝੂਠ ਨਹੀਂ ਬੋਲਦੇ ਬਾਈ, ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਉਹ ਉਹੀ ਕਹਾਂਗੇ ਬਾਈ।
ਠੀਕ ਆ, ਠੀਕ ਆ। ਇਹ ਦੋਨੇ, ਹਾਂ ਅੱਛਾ, ਆਹ ਦੋਨੇ ਬੱਚੀਆਂ ਫਾਰਮ ਦੀਆਂ ਆਹ ਵੀ ਕੱਢੀ ਵੀਰੇ ਯਾਰ।
ਮੈਂ ਹੋਰ ਬੱਚੀ ਦਾ ਨਹੀਂ ਕਹਿਤਾ ਬਾਈ, ਇਹਨਾਂ ਦੋਨਾਂ ਬੱਚਿਆਂ ਦੇ ਕਿਉਂ ਕਹੇ। ਹਾਂਜੀ ਹਾਂਜੀ ਬਾਈ।
ਬਾਕੀ ਮੈਂ ਤੁਹਾਨੂੰ ਦੱਸਾਂ,
ਬਾਕੀ ਬਾਈ ਚੀਜ਼ ਹੀ ਦੱਸ ਦਿੰਦੀ ਆ ਬਾਈ, ਚੀਜ਼ ਚੰਗੀ ਹੈ ਕਿ ਮਾੜੀ ਹੈ ਬਾਈ।
ਅੱਛਾ ਇਹਨਾਂ ਦੇ ਲੇਵਲ ਵੀ ਵਧੀਆ ਯਾਰ, ਥੱਲੋਂ ਥਣ ਥੁਣ ਹਨਾ।
ਹਾਂਜੀ ਹਾਂਜੀ ਬਾਈ, ਕੋਈ ਫੋੜ ਸ਼ਾਖ ਨਹੀਂ।
ਆਹ ਬੱਚਾ ਇਹ ਲਿਆ ਕਰਾਂ, ਆਹ ਬੱਚਾ ਵੀ ਬਹੁਤ ਸਾਫ ਸੁਥਰਾ ਬੱਚਾ ਹੈਗਾ। ਇਹ ਬਿਊਟੀ ਤੁਸੀਂ ਚੈੱਕ ਕਰ ਲਓ, ਕੰਨਾਂ ਕੁੰਨਾਂ ਦੀ ਫੇਸ ਦੀ ਬਿਊਟੀ। ਬਾਕੀ ਸੋਹਣੀਆਂ ਸੁਨੱਖੀਆਂ ਢੋਲਕੀਆਂ ਜਿਹੀਆਂ ਆ ਗਈਆਂ, ਜਿਵੇਂ ਢੋਲ ਨਹੀਂ ਸੰਢਿਆ ਹੁੰਦਾ ਹਨਾ, ਉਹ ਗੱਲਬਾਤ ਹੋਈ ਪਈ ਹੈ ਇਹਨਾਂ ਦੋਨਾਂ ਬੱਚੀਆਂ ਦੀ।
ਹਾਂਜੀ
ਹਜੇ ਮੈਂ ਜਿਹੜੀਆਂ ਅੱਛਾ ਦੂਜੀਆਂ ਬੱਚੀਆਂ ਦੀ ਗੱਲ ਕਰਾਂ, ਇਹ ਥੋੜੀਆਂ ਜਿਹੀਆਂ ਪਤੀਲ ਨੇ, ਪਤਲੀਆਂ ਨੇ।
ਹਾਂ ਬਾਈ, ਇਹ ਬਸ ਮਤਲਬ ਕਿ ਮਾਲ ਆਇਆ ਤਾਂ ਕਰਕੇ ਹਨਾ ਬਾਈ।
ਹਾਂ, ਇਹ ਇਹ ਬੱਚੀਆਂ ਮੈਨੂੰ ਜ਼ਿਆਦਾ ਤੇਰੀਆਂ ਸੋਹਣੀਆਂ ਲੱਗੀਆਂ ਦੋਨੇ। ਬਾਕੀ ਇਹ ਬੱਚੀਆਂ ਦੀ ਬਰੀਡ ਦੇ ਪੱਖੋਂ ਇਹਨਾਂ ਨੇ ਆਪਦੇ ਥਾਂ ਤੇ ਕੰਮ ਕਰਨਾ।
ਹਾਂ ਬਾਈ, ਇਹ ਆ ਕੱਦ ਕਾਠ ਵਾਲੀਆਂ ਬੱਚੀਆਂ ਬਾਈ, ਵਧੀਆ ਚੰਗੀਆਂ ਪਲੀਆਂ ਹੋਈਆਂ ਵੀ।
ਹੂੰ ਠੀਕ ਆ। ਇਹ ਇਹਨਾਂ ਦੀ ਫੋੜ ਛਾਂਗ ਤਾਂ ਕੋਈ ਨਹੀਂ ਵੀਰੇ।
ਨਹੀਂ ਨਹੀਂ, ਫੋੜ ਸ਼ਾਖ ਕਿਸੇ ਬੱਚੀ ਦੇ ਨਹੀਂ ਬਾਈ, ਘਰ ਤੱਕ ਦੀ ਗਾਰੰਟੀ ਹੈ ਬਾਈ।
ਥਣ ਗੁਲਾਬੀ ਆ ਗਏ।
ਹਾਂਜੀ, ਗੁਲਾਬੀ ਥਾਣਾ ਬਾਈ।
ਠੀਕ ਆ, ਲਓ ਜੀ। ਇਹ ਇਹਨਾਂ ਦੀ ਇਹ ਤਾਂ ਹੋਊਗੀ ਵੀਰੇ, ਮੈਨੂੰ ਐ ਲੱਗਦਾ ਆਹ ਬੱਚੀਆਂ ਬਾਰਾਂ ਤੇਰਾਂ ਤੇਰਾਂ ਮਹੀਨਿਆਂ ਦੀਆਂ ਹੋਣਗੀਆਂ,
ਹਾਂ ਬਾਈ, ਇਹ ਮਤਲਬ ਕਿ ਇਹ ਦਸ ਗਿਆਰਾਂ ਗਿਆਰਾਂ ਮਹੀਨੇ ਦੀਆਂ ਬਾਈ। ਹਾਂਜੀ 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 ਬਾਈ।
ਹੈਗੀਆਂ ਹਨਾ, ਸਾਲ ਸਾਲ ਦੀਆਂ ਬੱਚੀਆਂ ਤਾਂ ਖੁੱਲੀਆਂ ਨੇ। ਠੀਕ ਆ ਗੱਲ। ਬਾਕੀ ਕੱਚੀਆਂ ਖੀਰੀਆਂ ਆ ਗਈਆਂ।
ਹਾਂ ਹੈ ਖੀਰੀਆਂ ਬਾਈ ਸਾਰੀਆਂ, ਕੋਈ ਐ ਨਹੀਂ।
ਹੂੰ ਆਹ ਬੱਚੀ ਆਹ ਆ ਦੇਖੀ, ਇੱਕ ਗੱਲ ਹੋਰ ਆ, ਆਹ ਬੱਚੀ ਦੀ ਬਰੀਡ ਹੈ ਜਿਹੜੀ, ਉਹ ਰੰਗ ਦੇਖੋ ਸ਼ਾਹ ਕਾਲਾ, ਪਰ ਮੈਂ ਕਹਿੰਦਾ ਵੀ ਇਹਨੇ ਗੱਟਾ ਦੋ ਗੱਟੇ ਫੀਡ ਦੇ ਝੱਲਣੇ ਨਹੀਂ ਤੇ ਇਹ ਵੀ ਚੰਗੀ ਤਿਆਰ ਹੋ ਜੂ।
ਹਾਂਜੀ ਬਾਈ।
ਹੂੰ ਇਹਨਾਂ ਦੇ ਬਾਈ ਇੱਕ ਨਾ ਤੂੰ ਹੁਣ ਬੰਨ ਲਾ ਕੇ ਤੇ ਰੇਟ ਦੱਸ ਸਾਨੂੰ।
ਹਾਂਜੀ
ਅੱਛਾ ਬਾਈ ਰੋਹਨ, ਜੇ ਇਹਨਾਂ ਦੇ ਹੁਣ ਆਪਾਂ ਰੇਟ ਦੀ ਗੱਲ ਕਰੀਏ ਵੀਰੇ ਇਹਨਾਂ,
ਹਾਂਜੀ, ਰੇਟ ਬਾਈ ਇੱਕ ਬੱਚੀ ਦੇ ਛੱਬੀ ਹਜ਼ਾਰ ਰੇਟ ਆ ਜੀ, ਠੀਕ ਹੈ।
ਅੱਛਾ ਜੀ,
ਪੰਜਾਂ ਬੱਚਿਆਂ ਦਾ ਮੰਨ ਲਓ ਛੱਬੀ ਹਜ਼ਾਰ ਦੇ ਹਿਸਾਬ ਨੂੰ ਬੱਚੀਆਂ ਦੇਣੀਆਂ ਬਾਈ।
ਅ ਛੱਬੀ ਹਜ਼ਾਰ ਦੇ ਹਿਸਾਬ ਨਾਲ ਇਕੱਠੀਆਂ।
ਹਾਂਜੀ ਬਾਈ, ਜੇ ਕੱਲੀ ਬੱਚੀ ਲਊਗਾ ਤਾਂ ਬਾਈ ਲੈਦਾ ਰੇਟ ਆ ਬਾਈ, ਇੱਕ ਬੱਚੀ ਛੱਬੀ, ਇੱਕ ਬੱਚੀ ਦਾ ਛੱਬੀ ਹਜ਼ਾਰ ਰੇਟ ਆ ਬਾਈ, ਮਾਨਤਾਨ ਹੋ ਜੂ ਬਾਈ।
ਅੱਛਾ, ਇਹਨਾਂ ਚੋਂ ਮਾਨਤਾਨ ਹੋ ਜਾਊਗਾ। ਠੀਕ ਆ, ਜੇ
ਹਾਂਜੀ, ਜੇ ਇਕੱਠੀਆਂ ਬੱਚੀਆਂ ਲਊਗਾ ਤਾਂ ਪੰਜ ਬਾਈ, ਠੀਕ ਆ, ਹੋ ਜਾ ਬਾਈ ਹਜ਼ਾਰ ਹਜ਼ਾਰ ਛੋੜ ਕਰ ਦਾਂਗੇ ਬਾਈ।
ਠੀਕ ਆ ਗੱਲ।
ਹਾਂਜੀ ਬਾਈ,
ਚਲੋ ਜਿਵੇਂ ਅੱਗੇ ਬੱਚੀਆਂ ਆ ਗਈਆਂ ਬਈ ਤੇਰੀਆਂ, ਆਹ ਇਹ ਆ ਆ ਗਈ ਇੱਕ ਤੇਰੀ, ਬਾਕੀ ਯਾਰ ਇਹ ਆ ਗਈ ਜਰਸੀ ਹਨਾ।
ਜਰਸੀ ਜਰਸੀ ਪਿਓਰ ਹੀ,
ਠੀਕ ਆ, ਆਹ ਦੇਖੋ ਥਣ ਲੇਵੇ ਦੀ ਚੈੱਕ ਕਰ ਲਓ। ਬਾਕੀ ਫੇਸ ਦੀ ਬਿਊਟੀ ਹੈ ਜਿਹੜੀ, ਇਹ ਇਹ ਵੀ ਨਾ ਚੰਗੀ ਸਮੀ ਪਲੀ ਆ। ਉਹਨਾਂ ਲਿਆ ਬਾਈ, ਆਹ ਦੇਖੋ ਜਰਸੀ ਨਸਲ ਦੀ ਬੱਚੀ ਆ ਗਈ ਇਹ। ਇਹਦਾ ਕੱਲੀ ਦਾ ਰੇਟ ਵੀ ਕੀ ਕਰਤਾ?
ਕੱਲੀ ਦਾ ਨਹੀਂ ਬਾਈ, ਇਹ ਤਿੰਨਾਂ ਬੱਚੀਆਂ ਦਾ ਰੇਟ ਆ ਬਾਈ ਇਹ।
ਅੱਛਾ, ਇਹ ਤਿੰਨ ਬੱਚੀਆਂ ਦਾ ਰੇਟ ਆ ਗਿਆ।
ਹਾਂਜੀ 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 ਹਾਂਜੀ
ਠੀਕ ਆ, ਲੈ ਜਾਓ ਵੀਰੇ, ਲੈ ਜਾਓ ਕਰਾਂ। ਇਹ ਇਹ ਯਾਰ ਉਹ ਨਹੀਂ ਆ ਗਈਆਂ ਤੇਰਾ ਨਾਲ, ਜਿਵੇਂ ਆਹ ਅਗਲੀ ਵੱਛੀ ਆ ਗਈ ਬਾਈ ਫਿਰ।
ਹਾਂਜੀ, ਇਹ ਤਾਂ ਬਾਈ ਬਾਹਲੀਆਂ ਸੋਹਣੀਆਂ ਬਰੀਡ ਵਾਲੀਆਂ ਬੱਚੀਆਂ ਬਾਈ, ਵਾਈਟ ਫੇਸ ਵਾਲੀਆਂ ਬੱਚੀਆਂ, ਠੀਕ ਆ। ਬੱਚੀਆਂ ਚੈੱਕ ਕਰ ਬਾਈ।
ਹੂੰ, ਖੋਲ ਲਾ ਕਰਾਂ। ਇਹ ਪਤੀਲ ਵੱਛੀਆਂ ਆ ਗਈਆਂ ਹਨਾ, ਪਤਲੀਆਂ ਬੱਚੀ।
ਹਾਂ ਬਾਈ, ਇਹ ਉਮਰ ਇਹਨਾਂ ਦੀ ਬਾਈ ਛੇ ਛੇ ਮਹੀਨੇ ਹਾਲੇ।
ਠੀਕ ਆ।
ਹਾਂ, ਤੇ ਬਰੀਡ ਵਾਈਜ਼ ਫੁੱਲ ਕੁਆਲਿਟੀ ਬਾਈ ਬੱਚੀਆਂ ਦੀ, ਬਰੀਡ ਫੁੱਲ ਹੀ ਆ।
ਹੂੰ, ਨਹੀਂ ਬੱਚੀ ਸੋਹਣੀ, ਲੈ ਜਾਓ, ਬੰਨਦੇ ਵੀਰੇ, ਬੰਨਦੇ ਕਰਾਂ। ਹਾਂ, ਆਹ ਵੱਛੀ ਦਾ ਥਣ ਲੇਵਾ ਸੋਹਣਾ ਤਿਆਰ ਕਰੂਗੀ ਜਦੋਂ ਕਰਮ ਵਾਲੀ ਜਮਾ ਤਿਆਰ ਹੋ ਗਈ ਨਾ, ਤੇ ਉਦੋਂ ਥੱਲੋਂ ਥਣ ਵਧੀਆ। ਹੁਣ ਵੀ ਥਣ ਜਿਹੜਾ ਹੈਗਾ ਕੱਲਾ ਕੱਲਾ, ਕੋਈ ਫੋੜ ਛਾਂਗ ਨਹੀਂ ਹੈਗੀ। ਬਾਕੀ ਆਹ ਵੱਛੀ ਠੀਕ ਹੈ ਨਾ, ਥੱਲੋਂ ਦੇਖ ਲਓ ਤੁਸੀਂ। ਹੁਣ ਲਿਆ ਇੱਧਰ, ਇਹਦਾ ਯਾਰ ਕਬੂਤਰੀ ਜੀ ਵੱਛੀ ਆ ਗਈ।
ਬਾਹਲੀ ਸੋਹਣੀ ਬੱਚੀ ਆ ਬਾਈ, ਦੇਖ ਕੁਆਲਿਟੀ ਕੁਆਲਿਟੀ ਚੈੱਕ ਕਰ ਬਾਈ,
ਹਾਂ ਦੇਖੀ, ਲੈ ਲੈ ਯਾਰ ਬੱਚੀ ਆ ਵੀ ਸੋਹਣੀ, ਮੈਨੂੰ ਤਾਂ ਯਾਰ ਨਾ ਪਿੱਛੇ ਤਾਂ ਹੋਰ ਹੀ ਲੱਗੀ।
ਪਰ ਕੁਆਲਿਟੀ ਬਾਹਲੀ ਆ ਬਾਈ ਬੱਚੀ ਦੀ।
ਹਾਂ ਨਹੀਂ ਠੀਕ ਆ ਗੱਲ ਯਾਰ। ਲੈ ਇਹਨਾਂ ਤਿੰਨਾਂ ਦਾ ਰੇਟ ਕੀ ਕਰਤਾ ਦੱਸੀ ਕਰਾਂ।
ਇਹ ਤਿੰਨਾਂ ਬੱਚਿਆਂ ਦਾ ਬਾਈ, ਠੀਕ ਆ, ਲੈਣ ਦੇਣ ਪੈਂਹਠ ਹਜ਼ਾਰ ਰੁਪਏ ਬਾਈ।
ਤਿੰਨਾਂ ਵੱਛੀਆਂ ਦਾ ਪੈਂਹਠ ਹਜ਼ਾਰ।
ਹਾਂਜੀ ਬਾਈ।
ਠੀਕ ਆ, ਮਾਣ ਤਾਣ ਮੌਕੇ ਤੇ ਹੋ ਜੂ ਹੈ।
ਹਾਂ, ਮਾਣ ਤਾਣ ਬਾਈ ਮੌਕੇ ਤੇ ਹੋ ਜਾਊਗਾ।
ਜਿਵੇਂ ਹੁਣ ਅੱਗੇ ਆ ਗਈਆਂ ਬਾਈ ਆਹ ਦੋ ਵੱਛੀਆਂ, ਲੈ ਯਾਰ ਇਹਨਾਂ ਦਾ ਦੱਸ ਮੈਨੂੰ ਪਹਿਲਾਂ, ਇਹਨਾਂ ਦੋਨਾਂ ਦਾ ਰੇਟ ਦੱਸ ਬਾਈ।
ਹਾਂਜੀ ਬਾਈ। ਰੇਟ ਬਾਈ, ਰੇਟ ਮੰਗਣ ਨੂੰ ਕੁਛ ਚਾਲੀ ਬਿਆਲੀ, ਪੈਂਤੀ ਹਜ਼ਾਰ ਦੀਆਂ ਬੱਚੀਆਂ ਦੋਨੇ ਦੇ ਦਾਂਗੇ ਬਾਈ।
ਦੋਨੇ ਪੈਂਤੀ ਹਜ਼ਾਰ ਦੀਆਂ।
ਹਾਂਜੀ ਬਾਈ।
ਠੀਕ ਆ। ਮਿੱਤਰੋ ਮੌਕੇ ਤੇ ਜੇ ਗੱਲ ਕਰੀਏ, ਘਰੇ ਆ ਕੇ ਜਦੋਂ ਤੁਸੀਂ ਦੇਖੋਗੇ ਹਨਾ, ਸਾਰੀ ਤਸੱਲੀ ਇੱਥੇ ਕਰਨੀ ਆ। ਆ ਜੋੜੇ ਦਾ ਜੋੜਾ ਆਪਾਂ ਤੁਹਾਨੂੰ ਤੋੜ ਕੇ ਦਿਖਾਉਣ ਲੱਗੇ ਆਂਗੇ। ਬਹੁਤ ਸੋਹਣੀਆਂ ਵੱਛੀਆਂ ਨੇ ਸਾਰੀਆਂ ਦੀਆਂ ਸਾਰੀਆਂ, ਜੇ ਤੁਸੀਂ ਤਸੱਲੀ ਕਰੋਗੇ, ਬਾਕੀ ਉਹ ਘਰੇ ਆ ਕੇ ਕਰਨੀ ਆ ਹਨਾ, ਕਿਸੇ ਵੀ ਪੱਖ ਵਾਲੀ। ਤੇ ਇਹਨਾਂ ਦਾ ਰੇਟ ਵੀ ਬਾਈ ਨੇ ਦੱਸਤਾ। ਬਾਕੀ ਆ ਜਾਓ ਹੁਣ ਮੈਂ ਨਾ ਜਿਹੜੀਆਂ ਬੰਨਿਆ ਬਾਈ, ਇੱਕ ਜਿਹੜੀਆਂ ਹੋਰ ਵੱਛੀਆਂ ਖੜੀਆਂ ਇੱਧਰਲੇ ਪਾਸੇ ਯਾਰ, ਤਾਂ ਜਿੰਦ ਜਾਨ ਹੀ ਕੱਢਦੀਆਂ ਨੇ। ਤੇ ਲੋ ਵੀ ਮਿੱਤਰੋ, ਮੈਂ ਤੁਹਾਨੂੰ ਹੁਣ ਨਾ ਇੱਕ ਛੋਟੇ ਬੱਚੇ ਜਿਹੜੇ ਹੈਗੇ ਉਹ ਦਿਖਾਉਣ ਲੱਗਿਆ। ਤਾਂ ਜਮਾ ਐਨ ਬਰਫ਼ ਵਰਗੀ, ਖਰਗੋਸ਼ ਵਰਗੀ ਚਿੱਟੀ ਹੈਗੀ, ਆਹ ਦੇਖ ਲਓ ਤੁਸੀਂ।
ਇਹ ਭੋਲੂ ਕਾਕੇ ਆ, ਇਹਦੇ ਸਾਹਮਣੇ ਲੱਗੇ ਤੋਹਫੇ ਦੇਣੇ ਆ ਬੰਦਿਆਂ ਨੂੰ ਇਹਦਾ।
ਅੱਛਾ,
ਹਾਂ, ਸੋਹਣੇ ਸਣੇ ਦੇਖ ਕਿੱਡੇ ਚੰਗੇ ਬੱਚੀਆਂ, ਦੇਖ ਦੇਖ ਕਿੱਡੀਆਂ ਪਿਆਰੀਆਂ ਬੱਚੀਆਂ ਬਾਈ, ਦੁੱਧ ਵਰਗੀ ਚਿੱਟੀ ਆ ਜਰਸੀ ਦਾ, ਠੀਕ ਆ।
ਹੂੰ ਹੂੰ ਨਹੀਂ ਹਾਂ
ਆਹ ਦੇਖ ਬਾਈ, ਪਿਓਰ ਬਰੀਡ ਜਿਹਨੂੰ ਕਹਿੰਦੇ ਆ ਬਾਈ ਬੱਚੀ।
ਠੀਕ ਆ ਗੱਲ ਯਾਰ, ਨਹੀਂ ਸੋਹਣੀਆਂ ਯਾਰ ਬਹੁਤ।
ਹਾਂਜੀ, ਬਹੁਤ ਸੋਹਣੀਆਂ ਬੱਚੀਆਂ ਬਾਈ, ਭੋਲੂ ਕਾਕੇ ਹੀ ਇਹਦਾ ਪਤੰਦਰ।
ਬਾਕੀ ਭੋਲੂ ਇਹਨਾਂ ਦਾ ਕੀ ਫਿਰ ਕੀ ਰੇਟ ਕਰੇਗਾ ਦੋਨਾਂ ਦਾ?
ਮੁੱਲ ਕਰਾ ਲਾ ਬਾਈ ਬੱਤੀ ਕਰਾ ਲਾ, ਠੀਕ ਆ, ਅਠਾਈ ਹਜ਼ਾਰ ਰੁਪਏ ਦਾ ਦੇ ਦਾਂਗੇ ਦੋਨੇ ਇਹ।
ਅਠਾਈ ਹਜ਼ਾਰ ਦੀਆਂ ਦੋਨੇ ਬੱਚੀਆਂ।
ਹਾਂਜੀ ਹਾਂਜੀ ਬਾਈ।
ਠੀਕ ਆ, ਲੈ ਜਾ ਕਰ, ਬਣਦੇ ਕਰ। ਅੱਛਾ ਬਾਈ ਰੋਹਨ, ਜੇ ਆਪਾਂ ਹੁਣ ਫੋਨ ਨੰਬਰ ਦੀ ਵੀਰੇ ਗੱਲ ਕਰੀਏ।
ਨੰਬਰ ਹੈ ਜੀ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਜੀ।
ਠੀਕ ਆ, ਧੰਨਵਾਦ ਤੇਰੇ ਮਿੱਤਰਾ।
ਹਾਂਜੀ।
ਬਾਕੀ ਮਿੱਤਰੋ ਮੈਂ ਇੱਕ ਗੱਲ ਲਾਸਟ ਤੇ ਕਹਿਣਾ ਚਾਹਣਾ ਤੁਹਾਨੂੰ ਹਨਾ, ਜਿਹੜੀ ਵੀ ਤਸੱਲੀ ਕਰਨੀ ਨਾ ਤੁਸੀਂ ਫਾਰਮ ਤੇ ਆ ਕੇ ਬਾਈ ਦੇ ਘਰੇ ਆ ਕੇ ਤਸੱਲੀ ਕਰਿਓ। ਕਿਸੇ ਵੀ ਪ੍ਰਕਾਰ ਦੀ ਗੱਭਣ ਵੱਛੀ ਦੀ ਜਿਹੜੀ ਹੈਗੀ ਚੈੱਕ ਕਰਾ ਕੇ ਆਪਦੀ ਫੇਰ ਗੱਡੀ ਤੇ ਚੜਾਇਓ ਹਨਾ। ਬਾਕੀ ਸਾਰੇ ਦੀਆਂ ਸਾਰੀਆਂ ਵੱਛੀਆਂ ਤੁਹਾਨੂੰ ਬਰੀਡ ਵਾਈਜ਼ ਕਿਵੇਂ ਲੱਗੀਆਂ ਦੱਸਿਓ ਜ਼ਰੂਰ ਕਮੈਂਟ ਕਰਕੇ, ਚੰਗੀਆਂ ਮਾੜੀਆਂ ਦੱਸਣਾ ਜ਼ਰੂਰ। ਬਾਕੀ ਧੰਨਵਾਦ ਜਿੰਨੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ।